ਸਤਿ ਸ਼੍ਰੀ ਅਕਾਲ ਜੀ, ਲੇਖਾ ਜੋਖਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ। ਮੈਂ ਹਾਂ ਪਰਮਿੰਦਰ ਸਿੰਘ ਜੱਟਪੁਰੀ।
ਦਵਿੰਦਰਜੀਤ ਸਿੰਘ ਦਰਸ਼ੀ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਅਸੀਂ ਅੱਜ ਦੇ ਲੇਖੇ ਜੋਖੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਹੈਗਾ ਦਰਸ਼ੀ ਭਾਜੀ ਮੱਚਿਆ ਹੋਇਆ, ਤਰਥੱਲੀ ਮੱਚੀ ਹੋਈ ਆ, ਕਿਉਂਕਿ ਹਰ ਇੱਕ ਦੀ ਜ਼ਬਾਨ ਤੇ ਆ ਔਰ ਬਿਊਰੋਕ੍ਰੇਸੀ ਬਹੁਤ ਵੱਡੇ ਲੈਵਲ ਤੇ ਡਰੀ ਹੋਈ ਆ, ਖਾਸ ਕਰਕੇ ਪੁਲਿਸ ਵਾਲੇ, ਕਿਉਂਕਿ ਪੁਲਿਸ ਦਾ ਜਦੋਂ ਕੋਈ ਆਪਾਂ ਦੇਖਿਆ ਜਾਵੇ, ਕਿਉਂਕਿ ਪੁਲਿਸ ਹਾਵੀ ਸੀ ਸਿਵਲੀਅਨ, ਜਿਹੜੇ ਅੱਗੇ ਡੀਸੀ ਰਿਪੋਰਟ ਲਿਖਦਾ ਹੁੰਦਾ ਸੀ ਐਸਐਸਪੀ ਦੀ, ਤੇ ਪਰ ਹੁਣ ਜਦੋਂ ਚੁਰਾਸੀ ਦਾ ਦੌਰ ਚੱਲਿਆ, ਚੁਰਾਸੀ ਤੋਂ ਬਾਅਦ ਚ ਖਾੜਕੂਵਾਦ ਪੰਜਾਬ ਚ ਆਇਆ ਤੇ ਉਦੋਂ ਬਾਅਦ ਦੇ ਵਿੱਚ ਇਹ ਵੀ ਬੰਦ ਹੋ ਗਿਆ।
ਜੀ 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 ਜੀ
ਪੁਲਿਸ ਏ ਵਨ ਰਹਿੰਦੀ ਆ, ਪਰ ਪੁਲਿਸ ਵਿਭਾਗ ਦੇ ਵਿੱਚ ਜਾਣੀ ਕਿ ਤਰਥੱਲੀ ਮੱਚੀ ਹੋਈ ਆ। ਜਦੋਂ ਦਾ ਬੀਤੇ ਕੱਲ ਸ਼ਾਮ ਆਰਡਰ ਹੋਏ ਨੇ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਏਡੀਜੀਪੀ ਪੱਧਰ ਦਾ ਜਿਹੜਾ vigilance ਚੀਫ ਆ ਭਾਜੀ, ਦਰਸ਼ੀ ਭਾਜੀ, ਉਹਨੂੰ ਸਸਪੈਂਡ ਕਰਤਾ ਤੇ ਨਾਲ ਹੀ ਇੱਕ ਐਸਐਸਪੀ ਸਸਪੈਂਡ ਕਰਤਾ ਤੇ ਇੱਕ ਏਆਈਜੀ ਸਸਪੈਂਡ ਕਰਤਾ, ਔਰ ਘਟਾਲਾ ਘਟਾਲੇ ਦਾ ਬਕਾਇਦਾ ਤੌਰ ਤੇ ਚਾਰਜ ਲਾ ਕੇ ਕੀਤਾ ਗਿਆ।
ਜੀ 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 ਜੀ
ਪਰ ਇਹਦੇ ਬਾਰੇ ਆਪਾਂ ਚਰਚਾ ਕਰੀਏ। ਦਰਸ਼ੀ ਭਾਜੀ, ਤੁਸੀਂ ਇਹ ਦੱਸੋ ਵੀ ਤੁਸੀਂ ਵੀ ਦੇਖੋ, ਤੁਹਾਨੂੰ ਚਾਲੀ ਸਾਲ ਹੋ ਗਏ, ਚਾਲੀ ਬਿਆਲੀ ਸਾਲ ਰਾਜਧਾਨੀ ਕਵਰ ਕਰਦਿਆਂ ਨੂੰ, ਮੇਨ ਪੰਜਾਬ ਦੀ ਪੋਲਿਟਿਕਸ ਕਵਰ, ਕਦੇ ਕਿਸੇ ਨੇ ਇਹੋ ਜਿਹਾ ਸਟੈਪ ਚੱਕਿਆ ਰਾਜਨੀਤਿਕ ਬੰਦੇ ਨੇ?
ਜੀ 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 ਜੀ। ਨਹੀਂ ਪਰਮਿੰਦਰ ਜੀ, ਜਿੱਥੋਂ ਤੱਕ ਤਾਂ ਆਪਾਂ ਦੇਖੀਏ vigilance ਦੇ ਹੈੱਡ ਨੂੰ
ਜੀ ਜੀ
ਸਸਪੈਂਡ ਕਰਨਾ ਜਾਂ ਉਹਦੇ ਖਿਲਾਫ ਕੋਈ ਕਾਰਵਾਈ ਕਰਨੀ, ਇਹ ਤਾਂ ਆਪਾਂ ਆਪਣੀ ਪੱਤਰਕਾਰੀ ਦੀ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਣ ਨੂੰ ਮਿਲ ਰਿਹਾ।
ਜੀ ਜੀ।
ਇਹਦੇ ਨਾਲ ਇਹ ਤਾਂ ਸਾਬਤ ਹੁੰਦਾ ਵੀ ਭਗਵੰਤ ਮਾਨ ਸਰਕਾਰ ਕਿਸੇ ਨੂੰ ਵੀ ਬਖਸ਼ਣ ਨੂੰ ਤਿਆਰ ਨਹੀਂ ਹੈ, ਜਿਹਦਾ ਵੀ ਕੋਈ ਨਾਂ ਕਰਪਸ਼ਨ ਦੇ ਵਿੱਚ ਜੁੜ ਜਾਵੇ।
ਹੂੰ ਕਰਪਸ਼ਨ ਜਾਂ ਜੁੜ ਜਾਵੇ। ਹੂੰ
ਪਰ ਇਹ ਵੀ ਲੋਕ ਬਹੁਤ, ਜਿੰਨੇ ਵੀ ਸਿਆਸੀ ਮਾਹਰ ਨੇ, ਹੋਰ ਵਿਸ਼ਲੇਸ਼ਕ ਨੇ, ਸਾਰੇ ਹੈਰਾਨ ਨੇ ਵੀ ਜਿਹੜੀ ਕਰਪਸ਼ਨ ਦੇ ਖਿਲਾਫ ਪ੍ਰਚਾਰ ਕਰਕੇ ਸਰਕਾਰ ਆਈ ਹੋਵੇ, ਜਿਹੜੇ ਮਹਿਕਮੇ ਦੇ ਸਿਰ ਤੇ
ਹਾਂ ਹੂੰ ਜ਼ਿੰਮੇਵਾਰੀ ਹੋਵੇ ਕਰਪਸ਼ਨ ਰੋਕਣ ਦੀ,
ਕਰਪਸ਼ਨ ਰੋਕਣ ਦੀ ਜ਼ਿੰਮੇਵਾਰੀ ਹੋਵੇ, ਉਹਦਾ ਹੈੱਡ ਉਹਨੂੰ ਸਸਪੈਂਡ ਕਰਨਾ, ਇਹ ਬਹੁਤ ਵੱਡਾ ਫੈਸਲਾ ਸਰਕਾਰ ਦਾ।
ਜੀ ਹੂੰ
ਤੁਸੀਂ ਇਹ ਦੇਖੋ ਵੀ ਇਹ ਫੈਸਲਾ ਤਾਂ ਸਰਕਾਰ ਨੇ ਕਰ ਲਿਆ, ਠੀਕ ਹੈ, ਉਹਨਾਂ ਤੋਂ ਕੋਈ ਗਲਤੀ ਹੋਈ ਹੋਣੀ ਹੈ, ਹਾਲੇ ਤੱਕ ਪੂਰੀ ਤਰ੍ਹਾਂ ਬਾਹਰ ਨਹੀਂ ਆਈ। ਇਹ ਚਰਚਾ ਜ਼ਰੂਰ ਹੈ ਵੀ ਟਰਾਂਸਪੋਰਟ ਘਟਾਲਾ ਜਿਹੜਾ ਚੱਲ ਰਿਹਾ ਸੀ ਪਿਛਲੇ ਕਈ ਸਾਲਾਂ ਦਾ, ਉਹਨੂੰ ਰੋਕਣ ਲਈ ਸਰਕਾਰ ਨੇ ਸਟੈਪ ਚੱਕਿਆ ਸੀ।
ਹਾਂ। ਹੂੰ
ਕੁਛ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕੀਤੀ vigilance ਨੇ, ਐਫ ਆਈ ਆਰਾਂ ਵੀ ਦਰਜ ਹੋਈਆਂ, ਕੁਛ ਉਹਨਾਂ ਦੇ ਏਜੰਟ ਕੋਈ ਥੱਲੇ ਵਾਲੇ ਫੜੇ ਵੀ ਗਏ, ਅਠਾਰਾਂ ਦੇ ਕਰੀਬ ਲੋਕ ਫੜੇ ਵੀ ਗਏ।
ਹੂੰ ਜੀ ਜੀ ਜੀ
ਪਰ ਇਸ ਦੇ ਬਾਵਜੂਦ ਤੁਸੀਂ ਇਹ ਦੇਖੋ, ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਚੌਥਾ vigilance ਹੈੱਡ ਆ ਗਿਆ।
ਜੀ।
ਪਹਿਲਾਂ ਸਰਕਾਰਾਂ ਬਦਲ ਤਾਂ ਦਿੰਦੀਆਂ ਸੀ, ਜਿਹੜੀਆਂ ਉਹਨਾਂ ਦੇ ਕਹਿਣ ਦੇ ਅਨੁਸਾਰ ਜਾਂ ਠੀਕ ਕੰਮ ਨਹੀਂ ਉਹਨਾਂ ਦੇ ਅਨੁਸਾਰ ਹੁੰਦਾ ਸੀ, ਉਹਨੂੰ ਅਧਿਕਾਰੀ ਨੂੰ ਬਦਲ ਦਿੱਤਾ ਜਾਂਦਾ ਸੀ, ਜਿਵੇਂ ਕਿ ਵਰਿੰਦਰ ਕੁਮਾਰ ਜੀ ਬਦਲੇ ਹੈ।
ਦਰਸ਼ੀ ਭਾਜੀ, ਪਿਛਲੀਆਂ ਸਰਕਾਰਾਂ ਵੇਲੇ ਤਾਂ ਇਹ ਜਿਹੜਾ ਹੈਗਾ ਬਦਲ ਦਿੱਤਾ ਜਾਂਦਾ ਸੀ, ਕੋਈ ਨਵਾਂ ਲਾ ਦਿੱਤਾ ਜਾਂਦਾ ਸੀ, ਪਰ ਕਾਰਵਾਈ ਜਿਹੜੀ ਹੈਗੀ ਆ ਇਸੇ ਸਰਕਾਰ 'ਚ ਹੀ ਹੋਈ ਆ।
ਜੀ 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 ਜੀ
ਭਾਵੇਂ ਵਰਿੰਦਰ ਕੁਮਾਰ ਦੇ ਚਾਰ ਪੰਜ ਮਹੀਨੇ ਰਹਿ ਗਏ ਸੀ ਰਿਟਾਇਰ ਹੋਣ ਨੂੰ, ਵਰਿੰਦਰ ਕੁਮਾਰ ਨੇ ਵੱਡੇ ਵੱਡੇ ਸਟੈਪ ਚੱਕੇ। ਦੇਖੋ, ਭਾਰਤ ਭੂਸ਼ਣ ਆਸ਼ੂ ਵਰਗੇ, ਧਰਮਸ਼ੋਤ ਵਰਗੇ ਮੰਤਰੀ ਔਰ ਸ਼ਾਮ ਸੁੰਦਰ ਅਰੋੜੇ ਵਾਲੇ ਵਰਗੇ ਮੰਤਰੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਵੱਡੇ ਵੱਡੇ ਅਫਸਰਾਂ ਨੂੰ ਵੀ ਕੀਤਾ।
ਜੀ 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 ਹਾਂ ਜੀ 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 ਜੀ
ਡੀਜੀਪੀ ਦੇ ਜਿਹੜਾ vigilance ਚੀਫ ਦੇ ਸਿਰ ਤੇ ਮੋਢਿਆਂ ਤੇ ਜ਼ਿੰਮੇਵਾਰੀ ਹੁੰਦੀ, ਉਹ ਉਹਨੇ ਹੀ ਕਹਿਣਾ ਜੇ।
ਜੀ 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 ਦੇਖੋ, ਕਰਪਸ਼ਨ ਦੇ ਖਿਲਾਫ ਤਾਂ ਮੁਹਿੰਮ vigilance ਦੇ ਰਾਹੀਂ ਚੱਲਣੀ ਹੈ।
ਜੀ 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 ਹਾਂ। ਤੇ ਪਰ ਜਦੋਂ ਵਰਿੰਦਰ ਕੁਮਾਰ ਦੇ ਖਿਲਾਫ ਕਾਰਵਾਈ ਹੋਈ ਆ, ਵਰਿੰਦਰ ਕੁਮਾਰ ਦੇ ਖਿਲਾਫ ਵੀ ਕੋਈ ਐਦਾਂ ਦਾ ਉੜਦਾ ਉੜਦਾ ਸਰਕਾਰ ਕੋਲੇ ਪੁੱਜਿਆ।
ਜੀ ਜੀ ਜੀ
ਸਰਕਾਰ ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਆ, ਬਿਊਰੋਕ੍ਰੇਸੀ ਨੂੰ, ਅਫਸਰਾਂ ਨੂੰ ਅਜੇ ਤੱਕ ਸਰਕਾਰ ਦਾ ਕੇਂਦਰ ਬਿੰਦੂ ਨਹੀਂ ਲੱਭਿਆ ਵੀ ਕਿੱਥੋਂ ਪੁੱਛਦੇ ਆ ਵੀ ਕਿੱਥ ਕਿਹਦੇ ਰਾਹੀਂ ਸਿਫਾਰਿਸ਼ ਕਰਕੇ ਲੱਗਣਾ ਵਾ ਆਪਾਂ, ਜਿਹੜੀ ਕਿ ਇਹ ਸਰਕਾਰ।
ਜੀ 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 ਲੱਭਦੇ ਆ, ਇੱਕ ਦੂਜੇ ਨੂੰ ਪੁੱਛਦੇ ਆ ਵੀ ਕਿਹਦੇ ਨਾਲ ਗੱਲ ਕਰੀਏ ਯਾਰ। ਜੀ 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 ਜੀ
ਦੇਖੋ ਦੇਖੋ ਇੱਕ ਗੱਲ ਸਾਫ਼ ਆ, ਸੁਪਰੀਮੋ ਅਰਵਿੰਦ ਕੇਜਰੀਵਾਲ ਆ, ਮੁੱਖ ਮੰਤਰੀ ਭਗਵੰਤ ਮਾਨ ਆ, ਪਰ ਕੇਂਦਰ ਬਿੰਦੂ ਨਹੀਂ ਲੱਭਿਆ ਵੀ ਕਿੱਥੇ ਰਾਹੀਂ।
ਜੀ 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 ਨਹੀਂ ਲੱਭਿਆ।
ਤੇ ਪਰ ਆਪਾਂ ਉੱਥੇ ਗੱਲ ਉੱਥੇ ਗੱਲ ਲਿਆਉਂਦੇ ਆ।
ਜੀ ਜੀ ਇਹ ਸੱਚਾਈ ਹੈ, ਇਹ ਸੱਚਾਈ ਹੈ।
ਦੇਖੋ ਜੀ, ਵਰਿੰਦਰ ਕੁਮਾਰ ਨੂੰ ਇਸ ਤਰੀਕੇ ਨਾਲ ਲਾਹਿਆ ਗਿਆ, ਉਹਨੂੰ ਵੀ ਕਾਰਵਾਈ ਤਾਂ ਉਹਦੇ ਖਿਲਾਫ ਵੀ ਵੱਡੀ ਹੋਈ ਆ, ਕਿਉਂਕਿ ਜਿਹੜੇ ਗੌਰਵ ਯਾਦਵ ਡੀਜੀਪੀ ਆ, ਉਹਨਾਂ ਤੋਂ ਜੂਨੀਅਰ ਨੇ, ਉਹਨਾਂ ਨੂੰ ਇੱਕੋ ਦਮ ਹਟਾ ਕੇ ਕਿਹਾ ਵੀ ਉਹਨਾਂ ਨੂੰ ਰਿਪੋਰਟ ਕਰੋ।
ਹਾਂਜੀ ਜੀ ਜੀ ਜੀ
ਹਜੇ ਤੱਕ ਹਵਾ 'ਚ ਹੀ ਨੇ ਵਰਿੰਦਰ ਕੁਮਾਰ, ਜਦ ਕਿ ਕੋਈ ਕੋਈ ਜ਼ਿੰਮੇਵਾਰੀ ਨਹੀਂ ਦਿੱਤੀ, ਜਾਣੀ ਕਿ ਉਹਨਾਂ ਦੇ ਦਫ਼ਤਰ ਦੇ ਵਿੱਚ ਜਿਵੇਂ ਤੁਸੀਂ ਆਪਾਂ ਲਾਈਨ ਹਾਜ਼ਰ ਵੀ ਕਹਿ ਦਿੰਦੇ ਹੁੰਦੇ ਆ, ਜਿਵੇਂ ਪੁਲਿਸ ਵਾਲਿਆਂ ਦੀ ਭਾਸ਼ਾ ਦੇ ਵਿੱਚ, ਉੱਥੇ ਹੀ ਨਹੀਂ।
ਜੀ ਹਾਲੇ ਤੱਕ ਉਹਨਾਂ ਨੂੰ ਕੋਈ ਜ਼ਿੰਮੇਵਾਰੀ ਨਹੀਂ ਦਿੱਤੀ। ਜੀ ਜੀ ਜੀ
ਤੇ ਉਸ ਤੋਂ ਬਾਅਦ ਨਗੇਸ਼ਵਰ ਰਾਓ ਲਾਏ।
ਜੀ
ਨਗੇਸ਼ਵਰ ਰਾਓ ਨੇ ਵੀ ਜਿਹੜਾ ਹੈਗਾ ਥੋੜਾ ਜਿਹੜਾ ਸਰਕਾਰ ਦਾ ਉਹ ਝੱਲਿਆ ਨਹੀਂ, ਕਿਉਂਕਿ ਸਰਕਾਰ ਚਾਹੁੰਦੀ ਆ ਵੀ ਬਿਲਕੁਲ vigilance ਦਾ ਜਾਂ ਕੰਮ ਉਹ ਹੋਵੇ ਠੋਕ ਦੋ, ਕਿਉਂਕਿ ਇਹਨਾਂ ਨੇ ਆਪਣੇ ਮੰਤਰੀ ਵੀ ਠੋਕਤਾ ਸੀਗਾ, ਇੱਕ ਆਪਣਾ ਕੈਬਨਿਟ ਮੰਤਰੀ ਅੰਦਰ ਦਿੱਤਾ ਬਾਜੀ, ਦੋ ਤਿੰਨ ਐਮਐਲਏ ਤੇ ਦੋਵਾਂ ਦੇ ਕਾਰਵਾਈ ਕਰਤੀ ਆ।
ਬਿਲਕੁਲ ਜ਼ੀਰੋ ਜ਼ੀਰੋ ਟੋਲਰੈਂਸ ਤੇ ਚੱਲਦੇ ਆ। ਜੀ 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 ਜੀ
ਤੇ ਪਰ ਇਹ ਇੱਕ ਵੱਡੀਆਂ ਕਾਰਵਾਈਆਂ ਨੇ ਦਰਸ਼ੀ ਭਾਜੀ। ਪਰ ਹੁਣ ਜਿਹੜਾ ਇਹ ਕਾਰਵਾਈ ਆਪਾਂ ਤੁਸੀਂ ਦੱਸ ਰਹੇ ਸੀਗੇ, ਇਹ ਡਰਾਈਵਿੰਗ ਲਾਇਸੈਂਸਾਂ ਦਾ ਥੋੜਾ ਜਿਹਾ ਕਰ ਲਈਏ ਵੀ ਡਰਾਈਵਿੰਗ ਲਾਇਸੈਂਸਾਂ ਦਾ ਕਰਕੇ ਇਹ ਹੋਈ ਆ।
ਜੀ
ਪ੍ਰਦੀਪ ਕੁਮਾਰ ਜਿਹੜੇ ਇੱਕ ਆ, ਇੱਕ ਰਵਿੰਦਰ ਬਾਂਸਲ ਆ।
ਨਹੀਂ, ਤੁਸੀਂ ਇਹ ਦੇਖੋ, ਇਹ ਕੋਈ ਅੱਜ ਦੀ ਨਹੀਂ, ਟਰਾਂਸਪੋਰਟ ਡਿਪਾਰਟਮੈਂਟ ਦੇ ਵਿੱਚ ਸ਼ੁਰੂ ਤੋਂ ਹੀ ਤੁਸੀਂ ਇਹ ਦੇਖੋ, ਆਪਣੇ ਹੈਵੀ ਲਾਇਸੈਂਸ ਬਣਨ ਤੋਂ ਬਹੁਤ ਸਾਲ ਪਹਿਲਾਂ ਨਾ ਬੰਦ ਕੀਤੇ ਹੋਏ ਸੀ।
ਜੀ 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 ਹੂੰ।
ਤੇ ਟਰੱਕ ਕਿੰਨੇ ਜ਼ਿਆਦੇ ਕਿਹਦੇ ਕੋਲੇ ਹੈ? ਪੰਜਾਬ ਡਰਾਈਵਰ ਕਿੱਥੋਂ ਟਰੱਕ ਚਲਾ ਚਲਾਉਂਦੇ ਆ?
ਪੰਜਾਬ ਕੋਲੇ।
ਹੈਵੀ ਲਾਇਸੈਂਸ ਨਾਲ।
ਹਾਂ ਜੀ।
ਤੇ ਸਾਰਿਆਂ ਕੋਲੇ ਹੈਵੀ ਲਾਇਸੈਂਸ ਹੈਗੇ ਆ, ਜਿਹੜਾ ਵੀ ਟਰੱਕ ਚਲਾਉਂਦਾ, ਕਿਉਂਕਿ ਹੈਵੀ ਲਾਇਸੈਂਸ ਤੋਂ ਬਗੈਰ ਚੱਲਦਾ ਨਹੀਂ।
ਹੂੰ।
ਪਰਮਿੰਦਰ ਜੀ, ਤੁਸੀਂ ਇਹ ਦੇਖੋ, ਇਸ ਮਹਿਕਮੇ ਦੇ ਵਿੱਚ ਐਡੇ ਵੱਡੇ ਘੁਟਾਲੇ ਆ ਸ਼ੁਰੂ ਤੋਂ ਹੀ।
ਹੂੰ।
ਅੱਜ ਦਾ ਨਹੀਂ ਇਹ ਕੋਈ, ਇਹ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਨਹੀਂ ਘੁਟਾਲੇ ਹੋ ਰਹੇ।
ਹੂੰ।
ਉੱਥੇ ਤੁਸੀਂ ਦੇਖੋ, ਜਿਹੜੇ ਵੀ ਅੱਗੇ ਡੀਟੀਓ ਦਫ਼ਤਰ ਹੁੰਦੇ ਸੀ, ਡੀਟੀਓ ਦਫ਼ਤਰ ਦੇ ਵਿੱਚ ਉੱਥੇ ਤੁਸੀਂ ਦੇਖੋ ਅੱਧੀਆਂ ਦੁਕਾਨਾਂ ਲਾਇਸੈਂਸ ਬਣਾਉਣ ਵਾਲਿਆਂ ਦੀਆਂ ਬੋਰਡ ਲੱਗੇ ਹੁੰਦੇ ਆ।
ਹਾਂ, ਡਰਾਈਵਿੰਗ ਲਾਇਸੈਂਸ ਬਣਾਓ। ਹਾਂ,
ਉਹ ਹਰ ਇੱਕ ਨੇ ਆਪਦੀ ਦੁਕਾਨ ਖੋਲ੍ਹੀ ਆ, ਟਾਈਪਿਸਟ ਨੇ ਖੋਲ੍ਹੀ ਆ, ਦੂਜਿਆਂ ਨੇ ਖੋਲ੍ਹੀਆਂ ਵੀ ਸਾਡੇ ਕੋਲ ਆਓ, ਅਸੀਂ ਤੁਹਾਡਾ ਲਾਇਸੈਂਸ ਬਣਾ ਕੇ ਦਿੰਦੇ ਹਾਂ। ਉਹ ਹੁਣ ਕੀ ਹੋ ਗਿਆ, ਪਿੱਛੇ ਜੇ ਕੈਪਟਨ ਅਮਰਿੰਦਰ ਦੀ ਸਰਕਾਰ ਵੇਲੇ ਨਾ ਵੀ ਨਹੀਂ ਵੀ ਇਹਨਾਂ ਦੇ ਨਾ ਉਹ ਕਰੋ, ਟਰੈਕ ਬਣਾਓ, ਜਿਹਦਾ ਵੀ ਲਾਇਸੈਂਸ ਬਣਾਉਣਾ ਉਹ ਉੱਥੇ ਟਰੈਕ ਬਣਾਏ ਗਏ, ਟਰੈਕ ਬਣਾਏ ਵੀ ਉੱਥੇ ਉਹ ਚਲਾ ਕੇ ਦਿਖਾਊਗਾ, ਵੀ ਉੱਥੇ ਪੂਰਾ ਅੰਡਰ ਕੈਮਰੇ ਦੇ ਸਾਰਾ।
ਹਾਂ, ਹਾਂ, ਟਰੇ ਉਹਦੇ ਠੀਕ ਹੈ, ਕੈਮਰੇ ਲੱਗੇ ਹੋਣਗੇ।
ਪਰ ਜਿਹੜੇ ਆਪਣੇ ਲੋਕ ਨੇ, ਇਹ ਤਾਂ ਬਹੁਤ ਮਹਾਰਥੀ ਦਾ, ਇਹ ਕੀ ਕਰਦੇ ਸੀਗੇ ਹੁਣ, ਇਹ ਉੱਥੇ ਉਸ ਦਿਨ ਜਾਂ ਤਾਂ ਲਾਈਟ ਬੰਦ ਕਰਾ ਦਿੰਦੇ ਸੀ ਉਸ ਇਲਾਕੇ ਦੀ, ਜਾਂ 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 ਉਹ 'ਤੇ ਕੋਈ ਨਾ ਕੋਈ ਨੁਕਸ ਪਵਾ ਦਿੰਦੇ ਸੀ ਅਤੇ ਲਾਇਸੈਂਸ ਧੜਾ ਧੜ ਬਣੀ ਜਾਂਦੇ ਸੀ।
ਜਾਂ ਸੌਫਟਵੇਅਰ ਖਰਾਬ ਹੋ ਜਾਂਦਾ ਸੀ।
ਅਤੇ ਉਹ ਉਹਨਾਂ ਦੀ ਫੀਸ ਸੀ ਵਿੱਚ, ਉਹਦੇ 'ਚ ਆਰ ਟੀ ਏ ਦੀ ਫੀਸ ਹੁੰਦੀ ਹੈ, ਵਿੱਚ ਉੱਥੋਂ ਦੇ ਜਿਹੜੇ ਕਲਰਕ ਲੱਗੇ ਉਹਨਾਂ ਦੀ ਫੀਸ ਹੁੰਦੀ ਹੈ।
ਹੂੰ।
ਇੱਥੋਂ ਤੱਕ ਕਿ ਹੁਣ ਤਾਂ ਉੱਪਰਲਿਆਂ ਦੀ ਵੀ ਫੀਸ ਉਹਦੇ ਵਿੱਚ ਹੁੰਦੀ ਹੈ।
ਜੀ ਹਾਂ।
ਗਿਣਤੀ ਸ਼ਾਮ ਨੂੰ ਹੁੰਦੀ ਹੈ ਪਰਮਿੰਦਰ ਜੀ, ਸ਼ਾਮ ਨੂੰ ਗਿਣਤੀ ਹੁੰਦੀ ਹੈ ਵੀ ਇੰਨੇ ਅੱਜ ਲਾਇਸੈਂਸ ਬਣ ਗਏ, ਇੰਨੀਆਂ ਕਾਪੀਆਂ ਦੂਜੀਆਂ ਬਣ ਗਈਆਂ ਗੱਡੀਆਂ ਦੀਆਂ, ਵੀ ਇੰਨੇ ਪੈਸੇ ਉਹ ਦਰਜਾ ਬ ਦਰਜਾ ਪਹੁੰਚੀ ਜਾਂਦੇ ਆ ਪੈਸੇ ਇਹ ਜਦੋਂ ਸਰਕਾਰ ਦੇ ਸਾਹਮਣੇ ਆਈ ਗੱਲ, ਇਹਨਾਂ ਨੇ ਕਿਹਾ ਵੀ ਨਹੀਂ, ਇਹ ਬੰਦ ਕਰੋ ਯਾਰ, ਲੋਕਾਂ ਦੀ ਲੁੱਟ ਬੰਦ ਕਰੋ।
ਏਜੰਟਾਂ ਦੇ ਥਰੂ। ਨਹੀਂ, ਲੋਕਾਂ ਦੀ ਲੁੱਟ ਨਹੀਂ ਜੀ, ਲੋਕਾਂ ਦਾ ਦਰਸ਼ੀ ਭਾਜੀ, ਦੇਖੋ ਜਿਹੜੇ ਹਾਦਸੇ ਹੁੰਦੇ ਨੇ, ਦੇਖੋ ਇਹ ਅਨਟ੍ਰੇਨਡ ਬੰਦਿਆਂ ਨੂੰ ਲਾਇਸੈਂਸ ਬਣ ਜਾਂਦੇ ਆ, ਅਨਟ੍ਰੇਨਡ ਕੋਲੇ ਪੈਸੇ ਦੇ ਕੇ ਬਣਾ ਲੈਂਦੇ ਆ।
ਨਹੀਂ, ਦੇਖੋ ਉਹਦੇ ਨਾਲ ਨਹੀਂ, ਉਹ ਹੈ ਹੀ ਹੈ। ਮੈਂ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਨਾ ਜੇਕਰ ਚੈੱਕ ਕਰਾਵੇ ਸਰਕਾਰ ਟਰੱਕਾਂ ਦੇ ਲਾਇਸੈਂਸ ਜਿੱਥੇ ਉਹ ਕੋਈ ਜਾਂਦੇ, ਮੈਂ ਕਿਹਾ ਕਾਰਾਂ ਦੀ ਤਾਂ ਤੁਹਾਡੇ ਲੋਕਲ ਹੈ, ਉਹ ਉਹ ਜੀਟੀ ਰੋਡਾਂ ਤੇ ਤੁਰੇ ਫਿਰਦੇ ਆ।
ਹਾਂ, ਕਾਰਾਂ ਦੇ ਕਾਰਾਂ ਦੇ ਲੇਡੀਜ਼। ਹਾਂ
ਜੇ ਤੁਸੀਂ ਚੈੱਕ ਕਰਾਓਗੇ ਨਾ, ਮਤਲਬ ਹੁਣ ਮੈਂ ਹੁਣ ਮੇਰੇ ਤੇ ਉਹ ਕੋਈ ਜਾਂ ਤੁਹਾਡੇ ਤੇ ਕਾਰਵਾਈ ਨਾ ਕਰਾ ਦੇਣ ਵੀ ਤੁਸੀਂ ਕਿੱਦਾਂ ਕਹਿ ਤਾ ਵੀ ਮੈਂ ਦਾਅਵਾ ਕਰਦਾ ਵੀ ਇਹ ਅੱਧਿਓਂ ਵੱਧ ਲਾਇਸੈਂਸ ਜਾਲੀ ਨਿਕਲਣਗੇ।
ਜੀ ਜੀ, ਨਹੀਂ ਨਹੀਂ, ਬੋਲੋ ਬੋਲੋ ਬੋਲੋ, ਕੋਈ ਨਹੀਂ। ਜਦੋਂ ਜੀ ਜੀ ਜੀ
ਕੋਈ ਬਿਹਾਰ ਦੀ ਮੋਹਰ ਲਵਾਈ ਫਿਰਦਾ, ਕੋਈ ਬੰਗਾਲ ਦੀ ਮੋਹਰ ਲਵਾਈ ਫਿਰਦਾ।
ਹਾਂ, ਸਰਕਾਰ ਸਰਕਾਰ ਨੂੰ ਸਰਕਾਰ ਨੇ ਭਾਵੇਂ ਕਿ ਮਨੁੱਖੀ ਜਾਨਾਂ ਬਚਾਉਣ ਲਈ ਭਗਵੰਤ ਮਾਨ ਸਰਕਾਰ ਨੇ ਐਸ ਐਸ ਐਫ ਬਣਾਈ ਆ, ਬਹੁਤ ਵੱਡਾ ਉਪਰਾਲਾ।
ਜੀ ਜੀ ਨਹੀਂ, ਸ਼ੁਰੂ ਤੋਂ ਹੀ ਉਹ ਇਸ ਪਾਸੇ ਪੂਰਾ ਧਿਆਨ ਦੇ ਰਹੀ ਹੈ ਸਰਕਾਰ।
ਨਹੀਂ, ਹਾਂ, ਐਸ ਐਸ ਐਫ ਬਣਾਈ ਆ ਜਿਹੜੀ ਕਿ ਹਾਦਸਿਆਂ ਦਾ ਸ਼ਿਕਾਰ ਲੋਕ ਹੁੰਦੇ ਨੇ, ਉਹਨਾਂ ਨੂੰ ਚੱਕ ਕੇ ਉਹ ਹਸਪਤਾਲ ਪਹੁੰਚਾਉਂਦੇ ਆ।
ਜੀ।
ਔਰ ਉਹਨਾਂ ਨੇ ਹਾਈਟੈਕ ਗੱਡੀਆਂ ਵਾਹਨ ਨੇ ਔਰ ਕੱਟ ਕੇ ਉਹਨਾਂ ਨੂੰ ਵਿੱਚ ਬਕਾਇਦਾ ਜੇ ਕੋਈ ਚਿੱਪ ਜਾਂਦਾ ਵੀ ਗੱਡੀ ਫਸ ਕਟਰ ਕੱਟ, ਹਾਂ, ਇਕੁਪਮੈਂਟ ਆ, ਪੂਰੀ ਕਿੱਟ ਆ, ਤੇ ਪਰ ਇੰਨੇ ਵਧੀਆ ਜਿਹੜੇ ਮੁਲਾਜ਼ਮ ਆ ਤੁਰੰਤ ਪਹੁੰਚਾਉਂਦੇ ਆ, ਵੀਹ ਮਿੰਟ ਦੇ ਵਿੱਚ, ਦਸ ਮਿੰਟ ਦੇ ਵਿੱਚ ਗੱਡੀ ਪਹੁੰਚ ਜਾਂਦੀ ਆ।
ਪੂਰੇ ਪੂਰੇ ਉੱਥੇ ਪੂਰੇ ਇਕਵਿਪਮੈਂਟ ਦਿੱਤੇ ਹੋਏ ਆ ਪੂਰੇ ਪੂਰੇ। ਹਾਂ ਜੀ ਜੀ
ਔਰ ਹਸਪਤਾਲਾਂ 'ਚ ਵੀ ਇਲਾਜ ਸਰਕਾਰ ਦੇ ਪੈਸੇ ਦੇ ਰਹੀ ਆ ਭਾਜੀ, ਜਿਹੜੇ ਕੋਈ ਐਕਸੀਡੈਂਟ ਹੋ ਜਾਂਦਾ।
ਜੀ
ਪਰ ਕਿਉਂ ਨਾ ਨੱਥ ਪਾਈ ਜਾਵੇ ਐਕਸੀਡੈਂਟ ਕਰਨ ਵਾਲਿਆਂ ਤੇ, ਜਿਨ੍ਹਾਂ ਕੋਲੇ ਡਰਾਈਵਿੰਗ ਲਾਇਸੈਂਸ ਪੈਸੇ ਦੇ ਕੇ ਬਣਾਏ ਹੋਏ ਨੇ, ਔਰ ਉਹਨਾਂ ਤੇ ਕਿਉਂ ਨਾ ਕਾਰਵਾਈ ਕੀਤੀ ਜਾਵੇ?
ਜੀ
ਉਹਨਾਂ ਦੀ ਜੜ ਫੜੋ ਜਿਹੜੇ ਕਰ ਰਹੇ ਆ।
ਉਹੀ ਜੜ ਫੜਨ ਲਈ ਸਰਕਾਰ ਨੇ vigilance ਨੂੰ ਹਦਾਇਤ ਕੀਤੀ।
ਹਾਂ ਹਾਂ ਜੀ
vigilance ਨੇ ਸਾਰੇ ਆਰਟੀਏ ਦਫ਼ਤਰਾਂ ਤੇ ਛਾਪੇ ਮਾਰੇ,
ਜੀ
ਕਾਫੀ ਬੰਦੇ ਫੜੇ ਗਏ। ਫੇਰ ਕੀ ਹੋਇਆ ਵੀ ਹੁਣ ਉਹ ਜਿਹੜੇ ਬੰਦੇ ਫੜੇ ਗਏ, ਜਦੋਂ ਉਹ ਥੱਲੇ ਵਾਲੇ ਫੜੇ ਗਏ, ਜਦੋਂ ਉਹਨਾਂ ਦੀ ਇੰਟਰੋਗੇਸ਼ਨ ਹੋਈ, ਉਹ ਕਹਿੰਦੇ ਜੀ ਅਸੀਂ ਤਾਂ ਜੀ ਆਹ ਅਫਸਰ ਨਾਲ ਸਾਡੀ ਤਾਂ ਟਾਈ ਅਪ, ਉਹ ਕਹਿੰਦਾ ਸਾਡੀ ਉਹਦੇ ਨਾਲ ਹੈ, ਅਸੀਂ ਤਾਂ ਸਾਡੇ ਤਾਂ ਇੰਨੇ ਹਿੱਸੇ ਆਉਂਦੇ ਆ ਪੈਸੇ, ਅਸੀਂ ਤਾਂ ਉੱਪਰ ਦੇ ਆਉਂਦੇ ਆ ਜੀ, ਬਾਕੀ ਸਾਨੂੰ ਪਤਾ ਨਹੀਂ।
ਹੂੰ ਹੂੰ ਹਾਂ ਹੂੰ ਜੀ।
ਉਹ ਹੁਣ ਜਦੋਂ ਦੋ ਤਿੰਨ ਉੱਪਰਲੇ ਅਫਸਰਾਂ ਤੇ ਹੋਈ ਕਾਰਵਾਈ, ਉਹ ਹੁਣ ਇੱਕ ਤਾਂ ਸੀਗੇ ਮੋਹਾਲੀ ਦੇ, ਇੱਕ ਸੀਗੇ ਜਲੰਧਰ ਦੇ, ਉਹ ਭੱਜ ਗਏ।
ਆਰਟੀਏ, ਹਾਂ ਹੂੰ ਜੀ, ਜਲੰਧਰ ਦੇ, ਜੀ ਹੂੰ
ਇੱਕ ਅਧਿਕਾਰੀ ਫੜਿਆ ਗਿਆ, ਦੋ ਇਹ ਭੱਜ ਗਏ, ਪ੍ਰਦੀਪ ਸਿੰਘ ਢਿੱਲੋਂ ਤੇ ਇੱਕ ਉਹ ਜਿਹੜੇ ਜਲੰਧਰ ਵਾਲੇ ਆ, ਉਹ ਵੀ ਢਿੱਲੋਂ ਹੀ ਆ।
ਹੂੰ
ਉਹਨਾਂ ਦਾ ਰੌਲਾ ਪੈ ਗਿਆ,
ਹੂੰ
ਮੁੱਖ ਮੰਤਰੀ ਦਫ਼ਤਰ ਤੱਕ ਇਹ ਗੱਲ ਪਹੁੰਚ ਗਈ ਵੀ ਉਹਨਾਂ ਨੂੰ ਭਜਾਇਆ ਗਿਆ।
ਹਾਂ।
ਹਾਲਾਂਕਿ vigilance ਦਾ ਕਹਿਣਾ ਇਹ ਹੈ ਵੀ ਉਹਨਾਂ ਨੇ ਟਰੈਪ ਲਾਇਆ ਸੀਗਾ ਤੇ ਉਹ ਚੋਂ ਨਿਕਲ ਗਏ।
ਹੂੰ
ਉਹਨਾਂ ਦਾ ਇਹ ਪੱਖ ਹੈ ਵੀ ਅਸੀਂ ਕੋਈ ਭਜਾਇਆ ਨਹੀਂ ਕਿਸੇ ਨੂੰ।
ਹੂੰ
ਹੁਣ vigilance ਕਿਸੇ ਨੂੰ ਇਹ ਟਰੈਪ ਨਾਲ ਫੜ ਹੀ ਸਕਦੇ ਆ।
ਨਹੀਂ ਦਰ
ਇਹ ਪੰਜਾਬ ਪੁਲਿਸ ਵਾਲਾ ਵਤੀਰਾ ਤਾਂ ਅਪਣਾਉਂਦੀ ਨਹੀਂ vigilance, ਆਰਾਮ ਨਾਲ ਫੜਦੇ ਆ, ਆਰਾਮ ਨਾਲ ਅਗਲੇ ਤੋਂ ਗੱਲ ਮਨਾਉਂਦੇ ਆ ਤੇ ਇਹ ਨਾਲ ਲੈ ਜਾਂਦੇ।
ਪਰ ਪਰ ਇਹ ਜਿਹੜੀ ਸਰਕਾਰ ਆ, ਇਹ ਸਰਕਾਰ ਦੇ ਵਿੱਚ ਉਹਨਾਂ ਤੇ ਵੀ ਟਰੈਪ ਆ, ਹਰ ਇੱਕ ਡਿਪਾਰਟਮੈਂਟ ਤੇ ਟਰੈਪ ਆ ਸਰਕਾਰ ਦਾ।
ਜੀ ਜੀ
ਇੱਕ ਸਰਕਾਰ ਦੇ ਸਰਕਾਰ ਦੇ
ਮੰਨ ਲਈ ਤੁਹਾਡੀ ਗੱਲ, ਪਰ ਪਰ ਪਰਮਿੰਦਰ ਜੀ ਇਹ ਇਹ ਕੁਛ ਕਰ ਤਾਂ ਲਿਆ ਸਰਕਾਰ ਨੇ, ਪਰ ਤੁਸੀਂ ਇਹ ਦੇਖੋ ਕਰਪਸ਼ਨ ਦੇ ਖਿਲਾਫ ਮੁਹਿੰਮ ਚਲਾਉਣੀ ਹੈ vigilance ਦੇ ਅਧਿਕਾਰੀਆਂ ਨੇ।
ਜੀ, ਜੀ।
ਜੇ ਤੁਸੀਂ ਅੱਜ ਆਪਾਂ vigilance ਦਫ਼ਤਰ ਜਾ ਕੇ ਜੇ ਪਤਾ ਕਰੀਏ, ਗੱਲ ਕਰੀਏ, ਉਹ ਸਾਰੇ ਸਹਿਮੇ ਹੋਏ ਆ।
ਹੂੰ
ਉਹ ਕਹਿੰਦੇ ਜੀ ਅਸੀਂ ਆਪਦੀ ਜ਼ਿੰਦਗੀ ਖਤਰੇ 'ਚ ਪਾ ਕੇ, ਆਪਦਾ ਫਿਊਚਰ ਖਤਰੇ 'ਚ ਪਾ ਕੇ, ਕਿਉਂਕਿ ਅਗਲਾ ਦੁਸ਼ਮਣ ਬਣ ਜਾਂਦਾ ਸਾਡਾ, ਜਿਹਨੂੰ ਅਸੀਂ ਫੜਦੇ ਹਾਂ ਉਹਦੀ ਨੌਕਰੀ ਜਾਂਦੀ ਹੈ, ਉਹਨੂੰ ਸਜ਼ਾ ਹੁੰਦੀ ਹੈ, ਅਸੀਂ ਸਜ਼ਾ ਵੀ ਕਰਾਉਂਦੇ ਹਾਂ।
ਹੂੰ ਜੀ, ਜੀ। ਮੰਤਰੀ ਵਗੈਰਾ, ਜਿਵੇਂ ਮੰਤਰੀ ਵੀ ਪਕੜ ਲੈਂਦੇ ਆ ਤੁਸੀਂ ਤੁਸੀਂ ਹਾਂ,
ਨਹੀਂ ਵੀ ਸਾਡੇ ਤਾਂ ਖਿਲਾਫ ਹੀ ਹੋ ਜਾਂਦਾ ਨਾ ਅਗਲਾ, ਵੀ ਅਸੀਂ ਕਿਉਂ ਫਿਰ ਇਹੋ ਜਿਹੇ ਸਟੈਪ ਚੱਕਾਂਗੇ। ਪਰ ਹੁਣ ਦੇਖੋ ਸਰਕਾਰ ਕਿਸ ਤਰ੍ਹਾਂ ਇਸ ਗੱਲ ਨੂੰ ਕੰਟਰੋਲ ਕਰਦੀ ਹੈ, ਇਹ ਵੀ ਇੱਕ ਦੇਖਣ ਵਾਲੀ ਗੱਲ।
ਇਹ ਵੀ ਇਹ ਵੀ ਹਾਂ, ਉਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਬੇਸ਼ੱਕ ਉਹਨਾਂ ਦੀ ਅਣਗਹਿਲੀ ਹੈ, ਜਿੱਦਾਂ ਆਪਾਂ ਅਖਬਾਰਾਂ 'ਚ ਪੜ੍ਹਿਆ ਵੀ ਮੁੱਖ ਮੰਤਰੀ ਦਫ਼ਤਰ ਤੋਂ ਜਾਂ vigilance ਸੈਕਟਰੀ ਤੋਂ ਕੋਈ ਹਦਾਇਤ ਆਈ
ਹੂੰ ਹੂੰ ਹਾਂ, ਟਰਾਂਸਪੋਰਟ ਸੈਕਟਰੀ ਤੋਂ ਉਹਨਾਂ ਨੇ ਵੀ ਕਹਿਤਾ।
ਵੀ ਵੀ ਆਹ ਤੁਸੀਂ ਆਹ ਕੰਮ ਕਰੋ।
ਹੂੰ
ਉਹ ਕੰਮ ਨਹੀਂ ਹੋਇਆ, ਉਹਦੇ ਆਧਾਰ ਤੇ ਇਹ ਐਕਸ਼ਨ ਲਿਆ ਗਿਆ। ਪਰ ਮੈਨੂੰ ਇੱਕ ਬਹੁਤ ਹੀ ਵੱਡੇ ਅਧਿਕਾਰੀ ਨੇ ਇਹ ਵੀ ਦੱਸਿਆ, ਕਹਿੰਦੇ ਇਹ ਗੱਲ ਨਹੀਂ ਹੈਗੀ ਕਾਰਵਾਈ ਕਰਨ ਦੀ, ਕਾਰਵਾਈ ਕਰਨ ਦੀ ਇੱਕ ਅਕਾਲੀ ਲੀਡਰ ਦੇ ਖਿਲਾਫ ਕਾਰਵਾਈ ਕਰਨ ਦੀ ਹੈ।
ਹੂੰ ਹੂੰ
ਜੇ ਪਿਛਲੇ ਦੋ ਅਧਿਕਾਰੀ ਬਦਲੇ ਗਏ ਹੈ ਤਾਂ ਉਸ ਉਹ ਵੀ ਇਸੇ ਕਰਕੇ ਬਦਲੇ ਗਏ ਵੀ ਉਹ ਅਕਾਲੀ ਲੀਡਰ ਦੇ ਖਿਲਾਫ ਕਾਰਵਾਈ ਕਰਨ ਤੋਂ ਗੁਰੇਜ਼ ਕਰਦੇ ਸੀ।
ਹੂੰ
ਸਰਕਾਰ ਚਾਹੁੰਦੀ ਹੈ ਵੀ ਜਿਹੜੇ ਬੰਦਿਆਂ ਨੇ ਵੀ, ਚਾਹੇ ਉਹ ਵੱਡਾ ਹੈ, ਪਰ ਤੁਸੀਂ ਇਹ ਦੇਖੋ ਅਕਾਲੀ ਅੱਠ ਸਾਲ ਹੋ ਗਏ ਬਾਹਰ ਬੈਠੇ ਸਰਕਾਰ, ਫਿਰ ਵੀ ਉਹਨਾਂ ਦੀ ਉਹਨਾਂ ਦਾ ਪਿਆਰ ਹੈ ਕਿ ਉਹਨਾਂ ਦੀ ਦਹਿਸ਼ਤ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਤੋਂ ਅਧਿਕਾਰੀ ਡਰਦੇ ਆ।
ਹੂੰ ਹਾਂ, ਅਧਿਕਾਰੀ ਗੁਰੇਜ਼ ਕਰਦੇ ਆ, ਉਹਨਾਂ ਦੀ ਦਹਿਸ਼ਤ ਵੀ ਲਾ ਲਓ, ਚਾਹੇ ਪਿਆਰ ਲਾ ਲਓ, ਚਾਹੇ ਗਿੱਟ ਮਿੱਟ ਲਾ ਲਓ।
ਜੀ ਜੋ ਜੋ ਲਾ ਲਓ, ਇਹ ਵੀ ਇੱਕ ਚਰਚਾ ਹੈਗੀ ਇਸ ਗੱਲ ਦੇ ਵਿੱਚ
ਜੀ
ਵੀ ਸਰਕਾਰ ਚਾਹੁੰਦੀ ਹੈ ਵੀ ਜਿੰਨੇ ਵੀ ਪਿਛਲੇ, ਕਿਉਂਕਿ ਬਹੁਤ ਨੇ, ਕਿਹੜੇ ਲੀਡਰ ਨੂੰ ਤੁਸੀਂ ਬਖਸ਼ੋਗੇ ਜੀ?
ਜੀ,
ਸਾਰੇ ਲੀਡਰਾਂ ਦੇ ਖਿਲਾਫ ਫਿਰ ਤਾਂ ਕਾਰਵਾਈ ਬਣਦੀ ਹੈ। ਹੁਣ ਤਾਂ ਮੌਜੂਦਾ ਦੇ ਵੀ ਖਿਲਾਫ ਲੋਕ ਮਸਾਲਾ ਇਕੱਠਾ ਕਰੀ ਜਾ ਰਹੇ ਆ, ਪਰ ਜੇਕਰ ਆਪਾਂ ਇਸ ਤਰ੍ਹਾਂ ਕਰਾਂਗੇ ਉਹ ਇੱਕ ਦੁਸ਼ਮਣੀ ਪਾਉਣ ਵਾਲੀ ਗੱਲ ਹੈ।
ਜੀ। ਹੂੰ
ਪਰ ਹੁਣ ਜਿਹੜਾ ਸਟੈਪ ਸਰਕਾਰ ਨੇ ਚੱਕ ਲਿਆ, ਮੈਂ ਫੇਰ ਉਹੀ ਪਰਮਿੰਦਰ ਜੀ ਕਹਿਣਾ, ਹੁਣ vigilance ਅਧਿਕਾਰੀਆਂ ਦਾ ਸਰਕਾਰ ਨੂੰ ਬੂਸਟ ਕਰਨਾ ਬਣਦਾ ਵੀ ਅਸੀਂ ਕੋਈ ਨਜਾਇਜ਼ ਕਾਰਵਾਈ ਨਹੀਂ ਕੀਤੀ, ਪਰ ਹਾਲੇ ਤੱਕ ਸਰਕਾਰ ਨੇ ਕੋਈ ਮੂੰਹ ਨਹੀਂ ਖੋਲ੍ਹਿਆ, ਸਰਕਾਰ ਨੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਵੀ ਐਡੇ ਵੱਡੇ ਅਧਿਕਾਰੀ ਦੇ ਖਿਲਾਫ ਬਦਲੀ ਤਾਂ ਸਰਕਾਰ ਦਾ ਅਧਿਕਾਰ ਹੈ, ਸਸਪੈਂਸ਼ਨ ਤਾਂ ਲਿਖਣਾ ਪੈਣਾ, ਉਹ ਲੋਕਾਂ ਦੇ ਵਿੱਚ ਗੱਲ ਜਾਣੀ ਚਾਹੀਦੀ ਹੈ।
ਹੂੰ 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 ਹਾਂ, ਨਹੀਂ ਉਹ ਤਾਂ ਜੀ ਜੀ ਹਾਂ ਜਾਣੀ ਚਾਹੀਦੀ ਆ, ਕਿਉਂਕਿ ਵੀ ਦੇਖੋ ਜਿਵੇਂ ਮਨੁੱਖੀ ਜਾਨਾਂ ਜਾ ਰਹੀਆਂ ਨੇ, ਡਰਾਈਵਿੰਗ ਲਾਇਸੈਂਸ ਦਾ ਘੁਟਾਲਾ ਸੀ, ਡਰਾਈਵਿੰਗ ਲਾਇਸੈਂਸ ਕੌਣ ਬਣਾਉਂਦਾ ਸੀ, ਉਹਨਾਂ ਤੇ ਨੱਥ ਪਾਉਣੀ ਜ਼ਰੂਰੀ ਸੀ।
ਜੀ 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 ਜੀ
ਜੇਕਰ ਕਹਿੰਦੇ ਆ ਵੀ ਆਪਸ ਵਿੱਚ ਰਲ ਜਾਣ ਤਾਂ।
ਪਰ ਦੇਖੋ ਇਹ ਜਿਹੜੀ ਸਰਕਾਰ ਸਟੈਪ ਚੱਕ ਰਹੀ ਹੈ, ਨੋ ਡਾਊਟ ਪਰਮਿੰਦਰ ਜੀ, ਉਹਦਾ ਲੋਕਾਂ ਦੇ ਵਿੱਚ ਅਕਸ ਤਾਂ ਵਧੀਆ ਜਾਣਾ ਸ਼ੁਰੂ ਹੋਇਆ ਤਾਂ।
ਹੂੰ ਹੂੰ ਜੀ। ਦਰਸ਼ੀ ਭਾਜੀ, ਆਪਾਂ ਉਧਰ ਚੱਲਦੇ ਹਾਂ। ਪ੍ਰਤਾਪ ਸਿੰਘ ਬਾਜਵਾ ਜਿਹੜੇ ਹੈਗੇ ਆ, ਉਹਨਾਂ ਨੂੰ ਪੁੱਛਗਿੱਛ ਲਈ ਫੇਰ ਸੱਤ ਸਾਢੇ ਛੇ ਘੰਟੇ ਦੀ ਪੁੱਛਗਿੱਛ ਹੋਈ ਆ ਸਾਈਬਰ ਥਾਣੇ ਦੇ ਵਿੱਚ, ਕਿਉਂਕਿ ਉਹ ਪਹਿਲਾਂ ਤਾਂ ਹੁੱਬ ਕੇ ਉਹਨਾਂ ਨੇ ਬੜਾ ਕੀਤਾ ਸੀਗਾ ਵੀ ਹਾਂ ਵੀ ਮੈਂ ਮੈਨੂੰ ਸੋਰਸਾਂ ਤੋਂ ਪਤਾ ਲੱਗਿਆ ਵੀ ਜਿਹੜੇ ਪੰਜਾਹ ਗ੍ਰਨੇਡ ਆਏ ਸੀ, ਜਿਹਦੇ ਵਿੱਚੋਂ ਸੋਲਾਂ ਚੱਲ ਗਏ ਤੇ ਬੱਤੀ ਬਾਕੀ ਆ, ਅਠਾਰਾਂ ਚੱਲ ਗਏ ਤੇ ਬੱਤੀ ਬਾਕੀ ਆ, ਅਣਚੱਲੇ ਨੇ।
ਜੀ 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 ਅਠਾਰਾਂ ਚੱਲ ਗਏ। ਜੀ ਜੀ ਹਾਂਜੀ
ਤੇ ਬਾਅਦ ਦੇ ਪਹਿਲਾਂ ਸੋਰਸ ਕਹਿੰਦਾ ਸੀ, ਫਿਰ ਜਿਹੜਾ ਹਾਈ ਕੋਰਟ ਦੇ ਵਿੱਚ ਉੱਥੇ ਇੱਕ ਹਿੰਦੀ ਅਖਬਾਰ ਦੇਤਾ। ਪਰ ਉਹ ਹੁਣ ਜਦੋਂ ਮੈਂ ਖੁਦ ਆਪਣੇ ਅੱਖੀਂ ਦੇਖਿਆ ਕੱਲ ਜਦੋਂ vigilance ਦੇ ਉਹ ਤੋਂ ਸਾਈਬਰ ਥਾਣੇ ਦੇ ਵਿੱਚੋਂ ਨਿਕਲ ਰਿਹਾ ਸੀ, ਨਾ ਤਾਂ ਬਾਹਰ ਪਹਿਲੇ ਪਹਿਲਾਂ ਜਿੰਨਾ ਇਕੱਠ ਸੀ ਕਾਂਗਰਸੀ ਵਰਕਰਾਂ ਦਾ, ਉਹ ਵੀ ਮੱਧਮ ਹੋਇਆ ਪਿਆ ਸੀ, ਤੇ ਉਹਨਾਂ ਦਾ ਜਿੰਦੀ ਫੇਸ ਉੱਡਿਆ ਹੋਇਆ ਸੀ, ਤੇ ਔਰ ਕਹਿੰਦੇ ਵੀ ਨਹੀਂ ਮੈਂ ਕੋਈ ਬਿਆਨ ਨਹੀਂ ਦੇਣਾ।
ਜੀ ਜੀ ਜੀ
ਇਹ ਕਾਰਨ ਕੀ ਆ? ਐਲਓਪੀ ਸਾਹਿਬ ਪ੍ਰਤਾਪ ਸਿੰਘ ਬਾਜਵਾ ਜਿਹੜੇ ਕਿ ਵਿਰੋਧੀ ਧਿਰ ਦੇ ਆਗੂ ਆ, ਉਹ ਪਹਿਲਾਂ ਤਾਂ ਦਗਮੇ ਜੇ ਮਾਰਦੇ ਸੀ ਵੀ ਮੇਰੇ ਨਾਲ ਸਾਰੇ ਨੇ ਉਹ।
ਪਰਮਿੰਦਰ ਜੀ, ਦੇਖੋ ਹੁਣ ਇੱਕ ਤਾਂ ਫਿਰ ਆਪਾਂ ਕਹਿੰਦੇ ਭਗਵੰਤ ਮਾਨ ਸਰਕਾਰ ਫੈਸਲੇ ਤਾਂ ਵੱਡੇ ਵੱਡੇ ਲੈ ਰਹੀ ਹੈ।
ਜੀ ਜੀ ਲੈ ਰਹੀ ਹੈ।
ਅੱਗੇ ਲੀਡਰ ਬਿਆਨ ਦੇ ਦਿੰਦੇ ਹੁੰਦੇ ਸੀ, ਕੋਈ ਪੁੱਛਦਾ ਨਹੀਂ ਸੀ ਹੁੰਦਾ ਵੀ ਚੱਲ ਦੇ ਦਿੱਤਾ ਬਿਆਨ, ਕੋਈ ਗੱਲ ਨਹੀਂ, ਉਹਦਾ ਜਵਾਬ ਦੇ ਦਿੱਤਾ ਜਾਂਦਾ ਸੀ। ਪਰ ਇਹ ਸਰਕਾਰ ਨੇ ਇਹ ਵੀ ਇੱਕ ਇਤਿਹਾਸਕ ਫੈਸਲਾ ਲਿਆ ਵੀ ਜੇ ਤੁਸੀਂ ਗਲਤ ਬੋਲੋਗੇ, ਜਿਹਦੇ ਨਾਲ ਲੋਕਾਂ ਦੇ ਵਿੱਚ ਹਾਂ ਵੀ ਲੋਕਾਂ ਦੇ ਵਿੱਚ ਗਲਤ ਅਸਰ ਜਾਊਗਾ, ਤੁਹਾਡੇ ਖਿਲਾਫ ਵੀ ਐਕਸ਼ਨ ਹੋਊਗਾ।
ਹੂੰ ਹਾਂ, ਪੈਨਿਕ, ਦਹਿਸ਼ਤ ਪਵੇਗੀ, ਹੂੰ
ਇਹ ਵੀ ਪਹਿਲੀ ਵਾਰੀ ਆਇਆ ਵੀ ਵਿਰੋਧੀ ਧਿਰ ਦੇ ਲੀਡਰ ਤੇ ਅਜਿਹਾ ਕੇਸ ਬਣਿਆ ਹੋਵੇ, ਕਿਉਂਕਿ ਇਹ ਕਿਆਸਰਾਈਆਂ ਲਾ ਕੇ ਲੀਡਰ ਬਿਆਨ ਤਾਂ ਦਿੰਦੇ ਹੀ ਆ, ਇਹ ਅੱਜ ਦਾ ਨਹੀਂ, ਸ਼ੁਰੂ ਤੋਂ ਹੀ ਆ।
ਹੂੰ ਦਿੰਦੇ ਆ ਆਪਦੀ ਟੀਆਰਪੀ ਵਧਾਉਣ ਨੂੰ ਵੀ ਚੱਲ ਠੀਕ ਹੈ, ਪਰ ਇਹ ਦੇਸ਼ ਨਾਲ ਰੱਖਿਆ ਨਾ ਜੁੜਿਆ।
ਪਰ ਇਹ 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 ਲੋ ਇਹ ਇਹਦੇ 'ਚ ਇਹ ਫਸ ਗਏ। ਪਰ ਤੁਸੀਂ ਇਹ ਦੇਖੋ, ਇਹ ਇਹ ਵੀ ਗਲਤ ਇਹ ਪ੍ਰਤਾਪ ਸਿੰਘ ਬਾਜਵਾ ਕਹਿ ਰਹੇ ਆ, ਮੈਂ ਤਾਂ ਜੀ ਅਖਬਾਰ ਦਾ ਬਿਆਨ ਪੜ੍ਹ ਕੇ ਇਹ ਬਿਆਨ ਦਿੱਤਾ। ਉਹ ਅਖਬਾਰ ਦਾ ਬਿਆਨ ਆਪਾਂ ਵੀ ਪੜ੍ਹਿਆ, ਉਹਦੇ ਵਿੱਚ ਕਿਤੇ ਨਹੀਂ ਇਹ ਲਿਖਿਆ ਵੀ ਬੱਤੀ ਵਾਲੇ ਚੱਲਣ ਤੋਂ ਰਹਿੰਦੇ ਆ।
ਜੀ ਹੂੰ
ਉਹਦੇ ਵਿੱਚ ਮੈਂ ਪੜ੍ਹਿਆ, ਉਹਦੇ 'ਚ ਲਿਖਿਆ ਵੀ ਅਠਾਰਾਂ ਚੱਲ ਗਏ ਤੇ ਉੱਨੀ ਕੇ ਪਤਾ ਨਹੀਂ ਬਾਈ ਬਰਾਮਦ ਕਰ ਲਏ ਗਏ, ਨੌ ਨੌ ਰਹਿੰਦੇ ਆ।
ਹਾਂ ਹਾਂ
ਅਠਾਰਾਂ ਚੱਲ ਗਏ, ਤੇਈ ਬਰਾਮਦ ਕਰ ਲਏ ਜਿੰਨੇ ਲੋਕ ਫੜੇ ਗਏ ਉਸ ਸੰਬੰਧ ਚ, ਨੌ ਹਾਲੇ ਅਨਟ੍ਰੇਸਡ ਨੇ।
ਹਾਂ,
ਅਨਟ੍ਰੇਸ ਲਫ਼ਜ਼ ਉਹਦੇ ਚ ਸਪੈਸ਼ਲ ਲਿਖਿਆ ਹੋਇਆ ਨੌ।
ਸਪੈਸ਼ਲ ਵਰਤਿਆ, ਪਰ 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 ਕਹਿੰਦੇ ਵੀ ਪਰ
ਪਤਾ ਨਹੀਂ ਬਾਜਵਾ ਸਾਹਿਬ ਨੂੰ ਕਿੱਥੋਂ ਹੁਣ, ਜੇ ਬਾਜਵਾ ਸਾਹਿਬ ਕੋਲੇ ਰਿਪੋਰਟ ਹੈਗੀ ਹੈ ਤਾਂ ਬਾਜਵਾ ਸਾਹਿਬ ਨੂੰ ਤਾਂ ਹੁਣ ਇਹ ਹੁਣ ਅਖਬਾਰ ਵਾਲੀ ਗੱਲ ਤਾਂ ਇਹਨਾਂ ਦੀ ਨਹੀਂ ਚੱਲੀ, ਕਿਉਂਕਿ ਉਹਦੇ ਉਹਦੀ ਤਾਂ ਸਾਹਮਣੇ ਪ੍ਰਤੱਖ ਹੈ ਵੀ ਆਹ ਲਿਖੇ ਅੱਖਰ, ਉਹਦੇ 'ਚ ਤਾਂ ਬੱਤੀ ਲਿਖੇ ਹੀ ਨਹੀਂ ਵੀ ਬੱਤੀ ਵਾਲੇ ਚੱਲਣੋਂ ਰਹਿੰਦੇ ਆ।
ਹੂੰ ਹੂੰ ਹੂੰ
ਉਹਦੇ 'ਚ ਤਾਂ ਲਿਖਿਆ ਵੀ ਤੇਈ ਫੜੇ ਗਏ, ਬਰਾਮਦ ਕਰ ਲਏ ਗਏ, ਨੌ ਅਨਟ੍ਰੇਸ ਨੇ। ਪਰ ਇਹ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਕੱਲ੍ਹ ਉੱਥੇ ਇਕੱਠ ਨਹੀਂ ਹੋਇਆ, ਇਹ ਪਰਮਿੰਦਰ ਜੀ ਅਦਾਲਤ ਨੇ ਇਹਨਾਂ ਨੂੰ ਹਦਾਇਤ ਕੀਤੀ ਹੈ
ਹੂੰ ਹੂੰ
ਵੀ ਤੁਸੀਂ ਜਾਂਦੇ ਹੋ ਇਨਕੁਆਇਰੀ ਕਰਾਉਣ, ਤੁਸੀਂ ਉੱਥੇ ਸਾਰੀ ਲੀਡਰਸ਼ਿਪ ਇਕੱਠੀ ਕਰਦੇ ਹੋ, ਫਿਰ ਤੁਸੀਂ ਉੱਥੇ ਉੱਥੇ ਪ੍ਰੈਸ ਬੁਲਾਉਂਦੇ ਹੋ, ਫਿਰ ਤੁਸੀਂ ਬਿਆਨ ਦਿੰਦੇ ਹੋ, ਇਹ ਬੰਦ ਕਰੋ।
ਹੂੰ ਰੈਲੀ ਨਹੀਂ ਕਰਨ ਜਾਂਦੇ। ਹੂੰ
ਇਹਦੇ ਨਾਲ ਹੀ ਮੈਂ ਆਪਾਂ ਦੱਸ ਦਈਏ ਦਰਸ਼ਕਾਂ ਨੂੰ, ਇਕੱਲੇ ਇਹਨਾਂ ਨੂੰ ਨਹੀਂ ਕਿਹਾ, ਉਹ ਆਪਣੇ ਵਿਕਰਮ ਸਿੰਘ ਮਜੀਠੀਆ ਨੂੰ ਵੀ ਇਹੀ ਹਦਾਇਤ ਹੋਈ ਹੈ ਵੀ ਤੁਸੀਂ ਪ੍ਰੈਸ ਨੂੰ ਬਿਆਨ ਦੇਣਾ ਬੰਦ ਕਰੋ,
ਹਾਂ ਹਾਂ
ਵੀ ਮੀਡੀਆ ਦੇ ਵਿੱਚ ਤੁਸੀਂ ਜਾਂਦੇ ਹੋ, ਜਾਂਦੇ ਤੁਸੀਂ ਇਨਕੁਆਇਰੀ ਹੋ ਕਰਾਉਣ, ਇਨਕੁਆਇਰੀ ਵਾਲੀ ਗੱਲ ਤਾਂ ਕਰਦੇ ਨਹੀਂ ਤੁਸੀਂ, ਉਹ ਤੁਸੀਂ ਉਹ ਉਹਦੇ ਉਹਨੂੰ ਉਛਾਲ ਕੇ ਹੋਰ ਗੱਲਾਂ।
ਹਾਂ ਹਾਂ, ਤੁਹਾਨੂੰ ਸੰਮਨ ਸੱਦਿਆ ਹੋਇਆ ਔਰ ਤੁਹਾਨੂੰ ਐਜ ਏ ਮੁਲਜ਼ਮ ਉਹਨਾਂ ਨੇ ਸੱਦਿਆ ਹੋਇਆ, ਨਾ ਕਿ ਤੁਹਾਨੂੰ ਉੱਥੇ ਗੈਸਟ ਸੱਦਿਆ ਹੋਇਆ।
ਜੀ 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 ਜੀ। ਪਰ ਹੁਣ ਲੱਗਦਾ ਇਹ ਹੈ ਵੀ ਭਗਵੰਤ ਮਾਨ ਸਰਕਾਰ ਥੋੜ੍ਹੀ ਜਿਹੀ ਠੰਡੀ ਪੈ ਗਈ ਆ।
ਜੀ।
ਉਹਨਾਂ ਨੇ ਡਰਾਉਣਾ ਸੀ, ਜਿਵੇਂ ਆਪਾਂ ਪਹਿਲਾਂ ਪ੍ਰੋਗਰਾਮ ਕੀਤਾ ਸੀ ਵੀ ਉਹਨਾਂ ਨੇ ਭਜਾਉਣਾ ਸੀਗਾ।
ਹਾਂ ਹਾਂ ਜੀ
ਗੱਲ ਤਾਂ ਇਹ ਹੈ ਵੀ ਜੇਕਰ ਤੁਸੀਂ ਐਫ ਆਈ ਆਰ ਦਰਜ ਕੀਤੀ ਹੈ, ਉਹਨਾਂ ਨੇ ਜ਼ਮਾਨਤ ਲੈ ਲਈ, ਕੋਰਟ ਨੇ ਜ਼ਮਾਨਤ ਅੱਗੇ ਵਧਾ ਦਿੱਤੀ ਹੈ, ਪਰ ਉਹਨਾਂ ਨੇ ਕਿਹਾ ਜੀ ਉੱਥੇ ਜਾ ਕੇ ਪੇਸ਼ ਹੋ।
ਹਾਂ ਹੂੰ
ਇਹ ਤਾਂ ਇੱਕ ਫਾਰਮੈਲਿਟੀ ਹੁੰਦੀ ਹੈ।
ਕਿਉਂਕਿ ਉਹ ਸਮਾਂ ਤਫਤੀਸ਼ ਕਹਿੰਦੇ ਆ ਉਹਨੂੰ, ਉਹਦੇ ਵਿੱਚ ਸ਼ਾਮਲ ਹੋਣਾ ਪੈਂਦਾ।
ਸਾਢੇ ਛੇ ਘੰਟੇ ਬਿਠਾਉਣ ਦਾ ਉਹ ਤਾਂ ਇੱਕ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣਾ ਹੁੰਦਾ।
ਹਾਂ ਹੂੰ ਪਰ ਕਹਿੰਦੇ ਉਹ ਵੀ ਪੁੱਛਿਆ ਗਿਆ ਨਾ।
ਉੱਥੇ ਕਿਹੜਾ ਉੱਥੇ ਨਹੀਂ ਨਹੀਂ ਉੱਥੇ ਕਿਹੜਾ ਸੀ ਆਈ ਏ ਵਾਲਾ ਕੋਈ ਵਿਹਾਰ ਹੁੰਦਾ?
ਹਾਂ,
ਸੀ ਆਈ ਏ 'ਚ ਤਾਂ ਅੱਧੇ ਘੰਟੇ 'ਚ ਬੰਦਾ ਦੱਸ ਦਿੰਦਾ ਵੀ ਮੇਰੇ ਕੋਲ ਆਹ ਹੈਗਾ, ਆਹ ਹੈ ਨਹੀਂ। ਤੇ ਇੱਥੇ ਬਿਠਾ ਕੇ, ਚਾਹ ਪਿਆ ਕੇ, ਰੋਟੀ ਖਵਾ ਕੇ, ਨਾਲ ਬਰਫੀ ਖਵਾਉਂਦੇ ਆ, ਨਾਲ ਪਕੌੜੇ ਮੰਗਾਉਂਦੇ ਆ।
ਪਰ ਦਰਸ਼ੀ ਭਾਜੀ ਗੱਲ ਇਹ ਆ ਵੀ ਜਦੋਂ ਅਜਿਹੇ ਹਾਲਾਤਾਂ ਦੇ ਵਿੱਚ ਹੋਵੇ, ਜਦੋਂ ਬੰਦਾ ਬੰਦੇ ਦਾ ਮੋਬਾਈਲ ਵੀ ਬਾਹਰ ਹੋਵੇ, ਤਾਂ ਦੇਖੋ ਪੋਲੀਟੀਕਲ ਜਿਹੜੇ ਬੰਦੇ ਦੇ ਹੁੰਦੇ ਆ, ਪਬਲਿਕ ਜਿਹੜੀ ਹੁੰਦੀ ਆ ਉਹਦੀ ਦੇਖੋ ਪਬਲਿਕ ਹੀ ਖੁਰਾਕ ਹੁੰਦੀ ਹੈ।
ਨਹੀਂ, ਮੰਨ ਲਈ ਗੱਲ,
ਜਦੋਂ ਪਬਲਿਕ ਮੱਥੇ ਨਾ ਲੱਗੇ ਤਾਂ ਬੁਰਾ ਤਾਂ ਹਾਲ ਬਹੁਤ ਹੁੰਦਾ, ਕਿਉਂਕਿ
ਪਰ ਕਾਨੂੰਨ ਕਾਨੂੰਨ ਤਾਂ ਪਰਮਿੰਦਰ ਜੀ ਸਾਰਿਆਂ ਲਈ ਇੱਕੋ ਹੀ ਹੈ।
ਸਾਰਿਆਂ ਲਈ ਇੱਕ ਆ
ਪਰ ਜੇਕਰ ਉਹਨਾਂ ਤੋਂ ਗਲਤ ਬਿਆਨੀ ਹੋ ਗਈ, ਚਾਹੀਦਾ ਤਾਂ ਇਹ ਹੈ ਵੀ ਉਹਨਾਂ ਨੂੰ ਵੀ ਸੌਰੀ ਕਹਿ ਕੇ ਸੌਰੀ ਕਹਿ ਕੇ ਖਹਿੜਾ ਛੁਡਾਉਣਾ ਚਾਹੀਦਾ ਤੇ ਸਰਕਾਰ ਨੂੰ ਵੀ ਮੰਨ ਲੈਣੀ ਚਾਹੀਦੀ ਹੈ ਵੀ ਲੀਡਰ ਬਿਆਨਬਾਜ਼ੀ ਤਾਂ ਕਰਦੇ ਹੀ ਹੈ
ਜੀ, ਮਾਫੀ ਮੰਗ ਲੈਣੀ ਚਾਹੀਦੀ ਹੈ। ਦਰਸ਼ਕ ਭਾਜੀ, ਆਪਾਂ ਹੁਣ ਇਜਾਜ਼ਤ ਲਈਏ, ਟਾਈਮ ਬਹੁਤ ਹੋ ਗਿਆ, ਤੇ ਕੱਲ ਫੇਰ ਨਵੀਂ ਕੱਲ ਫੇਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਲੇਖਾ ਜੋਖਾ ਲੈ ਕੇ ਹਾਜ਼ਰ ਹੋਵਾਂਗੇ।
ਜੀ। ਕੱਲ੍ਹ ਫਿਰ
ਸਾਨੂੰ ਦਿਓ ਇਜਾਜ਼ਤ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਡੇ ਨਾਲ ਜੁੜਨ ਲਈ ਸਾਰਿਆਂ ਦਾ ਧੰਨਵਾਦ।